ਵੋਟਿੰਗ ਹੋ ਰਹੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲਦੀਆਂ ਨੇ, ਕਿੰਨੇ ਪੋਲਿੰਗ ਜਿਹੜੇ ਬੂਥ ਜਿਹੜੇ ਬਣਾਏ ਗਏ ਨੇ ਮੋਹਾਲੀ ਦੇ ਵਿੱਚ?
ਟੋਟਲ ਸਾਡੇ ਮੋਹਾਲੀ ਦੇ ਵਿੱਚ ਦੋ ਸੌ ਇਕਵੰਜਾ ਬੂਥ ਹੈਗੇ ਨੇ। ਉਹਨਾਂ ਦਾ ਹੁਣ ਇੱਥੇ ਡਿਸਪੈਚ ਚੱਲ ਰਿਹਾ ਜੀ। ਇੱਥੇ ਅਸੀਂ ਦੋ ਕਮਰਿਆਂ ਦੇ ਵਿੱਚ ਸੁਪਰਵਾਈਜ਼ਰ ਵਾਈਜ਼ ਡਿਸਪੈਚ ਦੀਆਂ ਟੀਮਾਂ ਤਿਆਰ ਕਰ ਰਹੇ ਹਾਂ, ਉਹਨਾਂ ਨੂੰ ਸਮਾਨ ਵਗੈਰਾ ਮੁਹੱਈਆ ਕਰ ਰਹੇ ਹਾਂ ਤੇ ਥੋੜੀ ਦੇਰ ਦੇ ਵਿੱਚ ਹੀ ਅਸੀਂ ਉਹਨਾਂ ਨੂੰ ਅ, ਪੁਲਿਸ ਪਰਸੋਨਲ ਦੇ ਨਾਲ ਜੋੜ ਕੇ ਉਹਨਾਂ ਨੂੰ ਉਹਨਾਂ ਦੇ ਬੂਥਾਂ ਦੇ ਵਿੱਚ ਜੀਪੀਐਸ ਰਾਹੀਂ ਜਿਹੜੀ ਬੱਸਾਂ ਹੈਗੀਆਂ ਨੇ, ਜੀਪੀਐਸ ਵਾਲੀ ਫਿਟਡ ਬੱਸਸ, ਉਹਨਾਂ ਦੇ ਵਿੱਚ ਭੇਜਾਂਗੇ ਜੀ।
ਇਹ ਓਨਲੀ ਅਰਬਨ ਅਰਬਨ ਦਾ ਜਾਂ ਮੋਹਾਲੀ ਸਿਟੀ ਦਾ ਜਾਂ ਹਲਕੇ ਵਾਈਜ਼ ਦਿੱਤਾ ਜਾ ਰਿਹਾ ਹੈ?
ਇਹ ਜੀ ਹਲਕੇ ਵਾਈਜ਼ ਹੈ ਜੀ। ਪੂਰੇ ਆਪਣੇ ਮੇਰੇ ਮੋਹਾਲੀ ਦਾ ਜਿਹੜਾ ਹੈ ਅਰਬਨ ਰੂਰਲ ਮਿਲਾ ਕੇ ਦੋ ਸੌ ਇਕਵੰਜਾ ਬੂਥ ਹੈ, ਤਾਂ ਇੱਥੇ ਸਾਰੀ ਦੋ ਸੌ ਇਕਵੰਜਾ ਪਾਰਟੀਆਂ ਨੂੰ ਅਸੀਂ ਪੂਰਾ ਕਰਕੇ ਸਮਾਨ ਦੇ ਕੇ ਉਹਨਾਂ ਦੇ ਬੂਥਾਂ ਤੇ ਭੇਜ ਰਹੇ ਹਾਂ ਜੀ।
ਤੇ ਬਹੁਤ ਸਾਰੇ ਇਸ ਵਾਰ ਅਵੇਅਰਨੈਸ ਨੂੰ ਲੈ ਕੇ ਪ੍ਰੋਗਰਾਮ ਚੱਲੇ ਨੇ, ਗ੍ਰੀਨ ਬੂਥ ਬਣਾਇਆ ਗਿਆ, ਸੁਪਰ ਮਾਡਲ ਬੂਥ ਬਣਾਏ ਗਏ ਨੇ। ਕਿੰਨਾ ਕੁ ਚੈਲੰਜ ਮੰਨਦੇ ਹੋ ਕਿ ਗਰਮੀ ਹਲੇ ਵੀ ਬਹੁਤ ਆ, ਪਬਲਿਕ ਆਵੇ ਕਿਉਂਕਿ ਵੋਟ ਦਾ ਜਿਹੜਾ ਇਸਤੇਮਾਲ ਕਰੇ?
ਅ, ਬਹੁਤ ਵੱਡਾ ਚੈਲੰਜ ਹੈ ਜੀ, ਪਰ ਸਾਡੀ ਟੀਮਾਂ ਜਿਹੜੀ ਹੈ, ਸਾਡੇ ਬੀਐਲਓਜ਼, ਉਹ ਕਾਫੀ ਦਿਨਾਂ ਤੋਂ ਫੀਲਡ ਤੇ ਨੇ, ਘਰ ਘਰ ਜਾ ਕੇ ਉਹਨਾਂ ਨੂੰ ਇਨਵੀਟੇਸ਼ਨ ਕਾਰਡ ਵੀ ਦੇ ਰਹੇ ਨੇ। ਉਸ ਤੋਂ ਇਲਾਵਾ ਅਸੀਂ ਜਿਹੜੀ ਹੈ ਹਰ ਬੂਥ ਤੇ ਵਧੀਆ ਸਹੂਲਤਾਂ ਦੀ ਕੋਸ਼ਿਸ਼ ਕੀਤੀ ਹੈ, ਭਾਵੇਂ ਉਹ ਛਬੀਲ ਹੋਵੇ, ਠੰਡਾ ਪਾਣੀ ਹੋਵੇ ਜਾਂ ਕੂਲਰ ਤੇ ਮਿਸਟ ਫੈਨਾਂ ਦੀ ਸੁਵਿਧਾ ਹੋਵੇ, ਤਾਂ ਜੋ ਗਰਮੀ ਤੋਂ ਥੋੜਾ ਬਹੁਤ ਰਿਲੀਫ ਮਿਲ ਸਕੇ ਜੀ।
ਸਰ, ਕਿਸ ਤਰ੍ਹਾਂ ਦੇ ਮੁਲਾਜ਼ਮ ਤਾਂ ਨਹੀਂ ਜਿਹੜੇ ਗੈਰ ਹਾਜ਼ਰ ਆਏ ਹੋਣ ਜਾਂ ਪੂਰੇ ਸਰ ਲੱਗਦਾ ਕਿ ਆਏ ਨੇ ਡਿਊਟੀ ਦੇ ਉੱਤੇ ਕੋਈ?
ਦੇਖੋ ਜੀ, ਸਾਡੇ ਕੋਲੇ ਜਿੱਦਾਂ ਲੱਗ ਰਿਹਾ ਹੈ ਕਿ ਜ਼ਿਆਦਾਤਰ ਮੁਲਾਜ਼ਮ ਆਏ ਨੇ। ਜਿਹੜੇ ਕੋਈ ਗੈਰ ਹਾਜ਼ਰ ਪਾਏ ਜਾਂਦੇ ਆ, ਉਹਨਾਂ ਦੇ ਬਾਅਦ ਦੇ ਵਿੱਚ ਬਣਦੀ ਕਾਰਵਾਈ ਜਿਹੜੀ ਹੈ ਉਹ ਅਸੀਂ ਕਰਾਂਗੇ, ਪਰ ਮੌਕੇ ਤੇ ਸਾਡੇ ਕੋਲੇ ਸਾਰੇ ਮੁ- ਮੌਜੂਦ ਹੈਗੇ ਨੇ, ਸਾਨੂੰ ਕੋਈ ਕਮੀ ਜਾਂ ਕੋਈ ਦਿੱਕਤ ਨਹੀਂ ਆ ਰਹੀ ਹੈ ਜੀ।
ਤਕਰੀਬਨ ਮੋਹਾਲੀ ਵਿੱਚ ਕਿੰਨੇ ਪੁਲਿਸ ਵੱਲੋਂ ਮੁਲਾਜ਼ਮ ਆਏ ਨੇ, ਕਿੰਨਾ ਸਿਵਲ ਪ੍ਰਸ਼ਾਸਨ?
ਐਦਾਂ ਹੈ ਜੀ, ਹਰ ਬੂਥ ਦੇ ਉੱਤੇ ਚਾਰ ਸਿਵਲ ਦੇ ਮੁਲਾਜ਼ਮ ਲੱਗਦੇ ਨੇ, ਤਾਂ ਦੋ ਸੌ ਇਕਵੰਜਾ ਬੂਥ ਤਾਂ ਹਜ਼ਾਰ ਪਲੱਸ ਸਾਡੇ ਉਹ ਹੋ ਗਏ ਸਿਵਲ ਦੇ। ਉਸ ਤੋਂ ਇਲਾਵਾ ਤਕਰੀਬਨ ਛੇ ਸੌ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਇਹ ਬੂਥਾਂ ਦੇ ਵਿੱਚ ਡਿਊਟੀ ਦੇਣਗੇ।
ਇਹ ਸਿਕਿਉਰਿਟੀ ਲੇਅਰ ਹੈ, ਸਿਵਲ ਸਿਕਿਉਰਿਟੀ ਲੇਅਰ ਰਹੇਗੀ ਜਾਂ ਬਣਾਈ ਗਈ ਸਿਕਿਉਰਿਟੀ?
ਜੀ, ਅਲੱਗ-ਅਲੱਗ ਬੂਥਾਂ ਤੇ ਹੈ ਜੀ। ਨਾਰਮਲ ਬੂਥਾਂ ਤੇ ਸਿੰਗਲ ਹੋਏਗੀ ਜੀ ਤੇ ਬਾਕੀਆਂ ਦੇ ਉੱਤੇ ਜਿਹੜਾ ਹੈ ਉਹ ਤੁਹਾਨੂੰ ਡੀਐਸਪੀ ਸਾਹਿਬ ਬੈਟਰ ਦੱਸ ਸਕਣਗੇ ਜੀ।
ਮੋਹਾਲੀ ਕੋਈ ਸੈਂਸਿਟਿਵ ਬੂਥ ਵਗੈਰਾ ਕੋਈ?
ਅਸੀਂ ਜੀ ਮੋਹਾਲੀ ਦੇ ਵਿੱਚ ਦਸ ਜਿਹੜੇ ਹੈਗੇ ਨੇ ਲੋਕੇਸ਼ਨਸ, ਉਹਨਾਂ ਨੂੰ ਵਲਨਰੇਬਲ ਡਿਕਲੇਅਰ ਕੀਤਾ ਹੈ ਡੀਐਸਪੀ ਸਾਹਿਬ ਤੇ ਅਸੀਂ ਮਿਲ ਕੇ, ਤੇ ਉੱਥੇ ਸਪੈਸ਼ਲ ਸਿਕਿਉਰਿਟੀ ਦੇ ਇੰਤਜ਼ਾਮ ਹੋਣਗੇ ਤੇ ਇੱਕ ਮਾਈਕਰੋ ਆਬਜ਼ਰਵਰ ਵੀ ਅਪਾਇੰਟ ਕੀਤਾ ਜਾਏਗਾ ਤਾਂ ਜੋ ਉੱਥੇ ਕੋਈ ਦਿੱਕਤ ਦੀ ਸਥਿਤੀ ਨਾ ਪੈਦਾ ਹੋਵੇ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਲਾਸਟ ਟਾਈਮ ਦੇ ਉੱਤੇ ਕੋਈ ਵੈਸੇ ਹੁਣ ਹੋਣਾ ਨਹੀਂ ਹੈ, ਬਾਈ ਚਾਂਸ ਕਿਸੇ ਵੀ ਉੱਤੇ ਬੂਥ ਬੂਥ ਕੈਪਚਰਿੰਗ ਹੋ ਜਾਂਦੀ ਹੈ, ਉਹਨੂੰ ਲੈ ਕੇ ਆਪਣੇ ਕਿਸ ਤਰੀਕੇ ਦਾ?
ਨਹੀਂ ਜੀ, ਅਸੀਂ ਪੂਰੇ ਉੱਥੇ ਸਿਕਿਉਰਿਟੀ ਦੇ ਵੀ ਤੇ ਸਾਡੀ ਜਿਹੜੀ ਟ੍ਰੇਨਿੰਗਸ ਹੈ ਉਹਦੇ ਇੰਤਜ਼ਾਮ ਕੀਤੇ ਹੋਏ ਆ। ਐਦਾਂ ਦੀ ਸਥਿਤੀ ਪੈਦਾ ਹੋਣ ਦਾ ਕੋਈ ਚਾਂਸ ਨਹੀਂ ਹੈ ਜੀ।
Khalsa College, Khalsa College, polling station ਉਨਾਨਵੇਂ।
Gyan Jyoti Public High School.
ਦੀਆਂ ਚੋਣ ਡਿਊਟੀਆਂ ਲੱਗ ਰਹੀਆਂ ਨੇ, ਕਿਉਂਕਿ ਕੱਲ੍ਹ ਨੂੰ ਜਿਹੜਾ ਵੋਟਿੰਗ ਹੋਣੀ ਆ, ਕਿਸ ਤਰ੍ਹਾਂ ਦੀਆਂ ਤਿਆਰੀਆਂ ਚੱਲਦੀਆਂ ਨੇ ਤੇ ਪੁਲਿਸ ਦਾ ਕੀ ਹੋਣਾ?
ਬੇਸਿਕਲੀ ਇਹ ਸਾਡਾ ਜਿੱਥੇ ਮਸ਼ੀਨਾਂ ਪਈਆਂ ਹੈ, ਇਹ ਸਟਰੋਂਗ ਰੂਮ ਬਣਿਆ ਹੋਇਆ ਸੈਕਟਰ ਅਠੱਤਰ ਸੋਹਾਣੇ ਦੇ ਵਿੱਚ। ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਦੇ ਦੇ ਪੁਖਤਾ ਪ੍ਰਬੰਧ ਕੀਤੇ ਹੋਏ ਆ ਤੇ ਸਾਡੇ ਜਿਹੜੇ ਕਾਊਂਟਰ ਪਾਰਟ ਹੈ ਐਸਡੀਐਮ ਸਾਹਿਬ, ਜਿਹੜੇ ਅਸਿਸਟੈਂਟ ਆਰਓ ਹੈ, ਤੇ ਉਹਨਾਂ ਨੇ ਆਪਣੀਆਂ ਪਾਰਟੀਆਂ ਤੇ ਇੱਥੇ ਅਸੀਂ ਆ ਦੇਖੋ, ਤੁਸੀਂ ਦੇਖਿਆ ਹੋਣਾ ਵੀ ਇੱਥੇ ਰਿਸੈਪਸ਼ਨ ਬਣੀ ਹੋਈ ਹੈ। ਇਹਦੇ ਵਿੱਚ ਅਸੀਂ ਦੋਵਾਂ ਨੂੰ, ਇੱਧਰ ਸਾਡੀ ਪੁਲਿਸ ਪਾਰਟੀ ਬੈਠੀ ਹੈ ਤੇ ਦੋਵਾਂ ਨੂੰ ਅਸੀਂ ਜਦੋਂ ਮਸ਼ੀਨ ਤੇ ਉਧਰ ਪੁਲਿਸ ਪਾਰਟੀ ਤੇ ਸਿਵਲ ਪ੍ਰਸ਼ਾਸਨ ਦੀ ਜਿਹੜੀ ਪਾਰਟੀ ਹੈ, ਉਹ ਦੋਵੇਂ ਇਕੱਠੇ ਜੁਆਇੰਟ ਜਾਣਗੇ ਆਪਣੇ ਆਪਣੇ ਅਹ, ਮਸ਼ੀਨਾਂ ਲੈ ਕੇ।
ਕਿੰਨੇ ਕੁ ਜਿਹੜੇ ਤੈਨਾਤ ਕੀਤੇ ਨੇ ਮੁਲਾਜ਼ਮ, ਜੇ ਟੋਟਲ ਗੱਲ ਕਰੀਏ ਜਾਂ ਆਪਾਂ ਵੈਸੇ?
ਸਾ- ਅਹ ਜਿਹੜੇ ਵੈਸੇ ਮੋਹਾਲੀ ਦੇ ਵਿੱਚ ਚਾਰ ਸੌ, ਅਹ, ਸ਼ਹਿਰ ਦੇ ਵਿੱਚ ਚਾਰ ਸੌ ਅਠੱਤਰ ਹੈ, ਜਿਹੜੇ ਮੇਰੇ ਡੀਐਸਪੀ ਸਿਟੀ ਟੂ ਦੇ ਏਰੀਏ ਦੇ ਵਿੱਚ ਛ- ਛਿਹੱਤਰ ਲੋਕੇਸ਼ਨ ਹੈ ਤੇ ਇੱਕ ਸੌ ਤੇਤੀ ਅਹ, ਪ- ਆਪਣੇ ਸਟੇਸ਼ਨ ਹੈ, ਪੋਲਿੰਗ ਸਟੇਸ਼ਨ ਹੈ, ਜਿਨ੍ਹਾਂ ਦੇ ਵਿੱਚੋਂ ਅਹ, ਚਾਰ ਵਲਨਰੇਬਲ ਹੈ, ਜਿਨ੍ਹਾਂ ਦੇ ਵਿੱਚ ਐਕਸਟਰਾ ਫੋਰਸ ਲਾਈ ਹੈ ਤੇ ਵਿਦ ਸੀਸੀਟੀਵੀ ਕਵਰੇਜ ਕਵਰ ਕੀਤੀ ਹੋਈ ਹੈ। ਤੇ ਇਹਦੇ ਵਿੱਚ ਸਾਡੇ ਤਿੰਨ ਟ੍ਰਿਪਲੇਟ ਹੈ ਤੇ ਚਾਰ ਕੁਆ- ਚਾਰ ਕੁਆਡ ਹੈ ਤੇ ਬਾਕੀ ਜਿਹੜੇ ਸੈਂਤੀ ਸਿੰਗਲ ਬੂਥ ਹੈ ਤੇ ਪੱਚੀ ਜਿਹੜੇ ਡਬਲ ਬੂਥ ਹੈ।
ਔਰ ਸਰ, ਕਿਉਂਕਿ ਲਾਸਟ ਜਿਹੜੇ ਘੰਟੇ ਹੁੰਦੇ ਨੇ, ਆਮ ਤੌਰ ਤੇ ਬਹੁਤ ਸਾਰੇ ਵੋਟਰਾਂ ਨੂੰ ਖਰੀਦਣ ਦੀਆਂ ਕੋਸ਼ਿਸ਼ਾਂ ਕੀਤੇ ਜਾਂਦੇ ਨੇ। ਬਹੁਤ ਸਾਰੇ ਇਸ ਏਰੀਆ ਦੇ ਸਲਮ ਏਰੀਆ ਦੇ ਹੈਗੇ ਨੇ, ਉੱਥੇ ਪੁਲਿਸ ਦੀ ਕੋਈ ਖਾਸ ਡਿਊਟੀ ਹੈ?
ਹਾਂਜੀ, ਇਹਦੇ ਵਿੱਚ ਅਸੀਂ ਅਹ, ਅਹ, ਉੱਥੇ ਪ੍ਰੋਪਰ ਪੈਨੀ ਨਿਗਾਹ ਰੱਖੀ ਹੋਈ ਹੈ ਤੇ ਫੋਰਸ ਵੀ ਐਕਸਟਰਾ ਲਾਈ ਹੋਈ ਹੈ ਤੇ ਇਹੋ ਜਿਹੀ ਮਤਲਬ ਬੇਸਿਕਲੀ ਈਸੀਆਈ ਦੀ ਗਾਈਡਲਾਈਨਸ ਨਾਲ ਫ੍ਰੀ ਫ੍ਰੀ ਫੇਅਰ ਤੇ ਟਰਾਂਸਪੇਰੈਂਟ ਇਲੈਕਸ਼ਨ ਕਰਾਈ ਜਾ ਰਹੀ ਹੈ। ਤੇ ਇਹਦੇ ਵਿੱਚ ਇਸ ਵਾਰ ਸਾਡੇ ਅਬਜ਼ਰਵਰ ਸਾਹਿਬ ਦੇ ਅਹ, ਅਹ, ਕਹਿਣ ਮੁਤਾਬਕ ਗ੍ਰੀਨ ਚੌਥਾ ਪੁਆਇੰਟ ਵੀ ਅਸੀਂ ਜੋੜਿਆ, ਗ੍ਰੀਨ ਇਲੈਕਸ਼ਨ ਕੀਤੀ ਜਾ ਰਹੀ ਹੈ।